ਅ ਸ਼ੱਕਰਪੁਰੀਆ ਫਰੀਆਦ ਨੇ ਪਿਛਲਾ ਮੈਚ ਬੜਾ ਵਧੀਆ ਜਿਹੜਾ ਮੈਚ ਜਿਹੜਾ ਪਲਟਣ ਵਾਲੀ ਗੱਲ ਕੀਤੀ ਆ ਫਰੀਆਦ ਪਹਿਲਾਂ ਤਾਂ ਵੀ ਬੜਾ ਫਿੱਟ ਆ ਸ਼ਾਜੀ ਵੀ ਤੁਹਾਡੀ ਮੈਨ ਲੱਗ ਰਿਹਾ ਵੀ ਬਾਡੀ ਉਨੀ ਫਿੱਟ ਨਹੀਂ ਫਿਟਨੈਸ ਦਿਖ ਰਹੀ ਕਿ ਚੱਕਰ ਕੀ ਆ ਬਈ ਮੇਰੇ ਮੋਢੇ ਖੱਟ ਲੱਗੀ ਯਾਰ ਤਾਂ ਕਿ ਪਹਿਲੇ ਮੇਲੇ ਤੇ ਹੀ ਤੇ ਬਾਕੀ ਜਿਹੜੇ ਸਾਰੇ ਪਰ ਆਪਣਾ ਬਈ ਟ੍ਰਾਂਟੋ ਲੱਗੀ ਆਹੋ ਤੇ ਹੁਣ ਕਿਵੇਂ ਰਿਕਵਰ ਕਰ ਰਹੀ ਆ ਬਾਡੀ ਠੀਕ ਹੋ ਰਹੀ ਆ ਲੈ ਤੇ ਆ ਰਹੀ ਫਰਕਾ ਬਾਵਾ ਹੌਲੀ ਹੌਲੀ ਪੈ ਜਾਊਗਾ ਕਿਉਂਕਿ ਜਦੋਂ ਜਿਹੜੇ ਦਰਸ਼ਕ ਆ ਉਹ ਪੜ ਲੈਂਦੇ ਖਿਡਾਰੀਆਂ ਨੂੰ ਤੁਹਾਨੂੰ ਦੇਖਦੇ ਆ ਬਹੁਤ ਟਾਈਮ ਤੋਂ ਕਹਿੰਦੇ ਵੀ ਫਰਿਆਦ ਚ ਉਹ ਲੈ ਹੈ ਨਹੀਂ ਹਲੇ ਜਿਹੜੀ ਹੋਣੀ ਚਾਹੀਦੀ ਆ ਤੇ ਉਮੀਦ ਹੈਗੀ ਆ ਵਾਪਸ ਆ ਜੂ ਸਮੇਂ ਨਾਲ ਜਦੋਂ ਅਗਲੇ ਕਪਾਂ ਤੱਕ ਹਾਂਜੀ ਬਾਈ ਪਰਮਾਨੰਥ ਸੋਖ ਕੇ ਸੱਟ ਤੋਂ ਠੀਕ ਹੋ ਗਏ ਬਾਕੀ ਮਿਹਨਤ ਕਰੀ ਜਾਂਦੇ ਮਿਹਨਤ ਕਰਾਂਗੇ ਤਗੜੇ ਹੋਵਾਂਗੇ ਤੇ ਬਾਕੀ ਇੰਡੀਆ ਵੀ ਥੋੜੀ ਸੱਟਾਂ ਵੇਟਾਂ ਨੇ ਕੀ ਰੇ ਰੱਖੇ ਬਾਈ ਤਾਂ ਕਰਕੇ ਆ ਹਾਂਜੀ ਹਾਂਜੀ ਤੇ ਸੱਟਾਂ ਚਲੋ ਖੇਡ ਕਬੱਡੀ ਹੈ ਹੀ ਇਦਾਂ ਦੀ ਹੈ ਨਾ ਤੇ ਸ਼ਾਜੀ ਬੜਾ ਫਿੱਟ ਹੈ ਵਾਈ ਗੁਰੂ ਦੀ ਕਿਰਪਾ ਹੈ ਅੱਲਾ ਦੀ ਕਿਰਪਾ ਹੈ ਮਿਹਰ ਹੈ ਉਹਦੇ ਤੇ ਤੇ ਕਿਵੇਂ ਕਿਵੇਂ ਕੀ ਟ੍ਰੇਨ ਕਰਕੇ ਲੈ ਕੇ ਆਉਣੇ ਵੱਡੇ ਭਰਾ ਆ ਤੁਸੀਂ ਇੰਡੀਆ ਵੀ ਲੈ ਕੇ ਜਾਂਦੇ ਖੇਡੇ ਥਾਰ ਵੀ ਜਿੱਤੀ ਉਹਨੇ ਕਿਵੇਂ ਦਾ ਪਰਿਵਾਰ ਚ ਕੀ ਮੋਲ ਆ ਬਈ ਬਾਕੀ ਦਾ ਅੱਲਾਹ ਤਾਲਾ ਦਾ ਸ਼ੁਕਰ ਆ ਜਿਨ੍ਹਾਂ ਨੇ ਪਹਿਲੀ ਗੱਲ ਇਨੀ ਯੋਗਿਆ ਕੀਤੇ ਆ ਤੇ ਬਾਕੀ ਬਈ ਹੁਣ ਉਹਨੂੰ ਵੀ ਪਤਾ ਹੀ ਹੁਣ ਹੌਲੀ ਹੌਲੀ ਬੰਦਾ ਸਿਆਣਾ ਬਣਦਾ ਜਿਹੜੇ ਪਹਿਲੇ ਸਾਲ ਆ ਜਦੋਂ ਥੋੜਾ ਨਹੀਂ ਸੀਗਾ ਪਤਾ ਹੁਣ ਕੋਡੀ ਦਾ ਪਤਾ ਵੀ ਭਾਰੀ ਆ ਮਿਹਨਤ ਕਰਕੇ ਵਧੀਆ ਕਰਕੇ ਆਇਆ ਨਾ ਤੇ ਚਲੋ ਬਾਕੀ ਪ੍ਰਮਾਤਮਾ ਮਿਹਨਤ ਜਦੋਂ ਕਰਦਾ ਬਾਕੀ ਸਭ ਤੋਂ ਬਈ ਇਹ ਆ ਕਿ ਸੱਟ ਪੇੜਨਾ ਕਿਸੇ ਲੈਣੀ ਜਦੋਂ ਬੰਦੇ ਸੱਟ ਲੱਗਦੀ ਬੰਦਾ ਉਦੋਂ ਬੈਕ ਹੁੰਦਾ ਬਿਲਕੁਲ ਤੇ ਚਲੋ ਹੁਣ ਤਾਂ ਆਪਾਂ ਨੂੰ ਖੇੜਦੇ ਹੋਰ ਟਾਈਮ ਹੋ ਗਿਆ ਸੱਟਾ ਬੇਟਾਂ ਨੇ ਤੈਨੂੰ ਪਤਾ ਹੀ ਆ ਛੋੜੇ ਹਾਂ ਜਿਹੜੀ ਬੇਟਾਂ ਤੋਂ ਖੇਢੀ ਜਾਂਦੀਆਂ ਹਨ ਤੇ ਬਾਕੀ ਪਰਵਾਹ ਸੋ ਕਰਕੇ ਕੋਈ ਨਾ ਬਈ ਕਰਦੇ ਆ ਪਏ ਹੁਣ ਕਿਵੇਂ ਕਿਉਂਕਿ ਰੀਡਰ ਤਿੰਨ ਹੀ ਆ ਦੂਜੀ ਟੀਮ ਕੋਲੇ ਰਵੀਆ ਭੂਰੀਆ ਤੇ ਕਾਲਾ ਤੂਰ ਕੋਟਾ ਪਲੈਨਿੰਗ ਤਾਂ ਹੋਣੀ ਆ ਮਨ ਜੀਰ ਵੀ ਤਿੰਨਾ ਚੋਂ ਕਿਹੜੇ ਖਿਡਾਰੀ ਨੂੰ ਜ਼ਿਆਦਾ ਆਪਾਂ ਟੱਚ ਲਈਏ ਕਿਵੇਂ ਕਰੀਏ ਹੈ ਮਨ ਦੇ ਵਿੱਚ ਪਲੈਨਿੰਗ ਆਲਰੇਡੀ ਭਾਈ ਬਾਕੀ ਤਾਂ ਚੱਲ ਰਲ ਮਿਲ ਕੇ ਆਪਣੀ ਟੀਮ ਜਿਹੜੀ ਖੇਡਦੀ ਹੈ ਸਾਰੇ ਉਹ ਬੰਦੇ ਹੁਣ ਆਪਣੇ ਇਹ ਨਵੇਂ ਹਨਾ ਉਹਦੇ ਕਰਕੇ ਚੱਕਰ ਜਿਹਾ ਪੈਂਦਾ ਵਾ ਤੇ ਬਾਕੀ ਪਲੈਨਿੰਗ ਦਾ ਭਾਈ ਇਦਾਂ ਆ ਵੀ ਹੁਣ ਕੋਡੀ ਐ ਦੇ ਵਿੱਚ ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ ਹਨਾ ਕਈ ਵਾਰੀ ਬੰਦਾ ਕਹਿ ਕੇ ਵੀ ਨਹੀਂ ਲੱਗਣਾ ਲੱਗ ਵੀ ਜਾਂਦਾ ਹਨਾ ਤੇ ਬਾਕੀ ਵਧੀਆ ਵਧੀਆ ਦੇ ਰੀਡਰਾਂ ਚੰਨੇ ਹੀ ਹੈ ਤੇ ਪਰਮਾਨ ਸੌਕਰ ਕੇ ਇਨਸ਼ਾਅੱਲਾ ਜ਼ੋਰ ਮਾਰਾਂਗੇ ਬਾਕੀ ਰੱਬ ਦੇ ਹੱਥ ਹੈ ਗੁੱਡ ਲੱਕ ਥੈਂਕ ਯੂ ਭਾਈ ਥੈਂਕ ਯੂ ਦੋਸਤੋ ਸ਼ੱਕਰਪੁਰਿਆ